ਉਦੇ ਬਾਰੇ ਕੀ ਕਹਿੰਦੇ ਅਲੀ ਕਸਰ ਹੈ ਕੋਈ ਜਲੰਧਰ ਜਿਮਨੀ ਚੌਂ ਪੰਜਾਬ ਦੇ ਲੋਕਾਂ ਨੇ ਜਲੰਧਰ ਦੇ ਲੋਕਾਂ ਨੇ ਵਸਦੇ ਲੋਕਾਂ ਨੇ ਜਿਤਾਇਆ ਔਰ ਮੈਂ ਧੰਨਵਾਦ ਕਰਦਾ ਮੇਰੀ ਆਮ ਆਦਮੀ ਪਾਰਟੀ ਦੀ ਟੀਮ ਸਾਰੇ ਜਿਹੜੇ ਬਲੌਕ ਪ੍ਰਧਾਨ ਸ਼ਹਿਰ ਦੇ ਪ੍ਰਧਾਨ ਐਮ ਸੀ ਸਹਿਬਾਨ ਲੰਬੜਦਾਰ ਚੌਧਰੀ ਆਹ ਦੇਖੋ ਕਿੱਡੇ ਕਿੱਡੇ ਸਾਡੇ ਪ੍ਰਾਰਥਕ ਨੇਤਾ ਜਿਨ੍ਹਾਂ ਨੇ ਜਲੰਧਰ ਵਸਦੀਆਂ ਗਲੀਆਂ ਕਸਾਤੀਆਂ ਸਾਰਿਆਂ ਨੇ ਚੱਲ ਚੱਲ ਕੇ ਮੈਂ ਤਾਂ ਕੋਟਨ ਕੋਟ ਧੰਨਵਾਦ ਕਰਦਾ ਅਸੀਂ ਇਸੇ ਕਰਕੇ RAM ਜੀ ਦੇ ਚਰਨਾਂ ਚ ਮੱਥਾ ਟੇਕਣਾ ਆ ਅਸੀਂ ਦਾ ਜੈ ਸ਼੍ਰੀ ਰਾਮ ਕਰਨਾ ਵੀ ਸੱਚੇ ਪਾਤਸ਼ਾਹ ਕਿਰਪਾ ਰੱਖੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਪੰਚਾਇਤਾਂ ਦੀਆਂ ਚੋਣਾਂ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾਂ ਇੱਦੋਂ ਵੱਡੀ ਤਰ੍ਹਾਂ ਦੇ ਜਿੱਤਾਂਗੇ ਅੱਜ ਜਿਹੜਾ ਫੈਸਲਾ ਅੱਜ ਜਿਹੜਾ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਉਹ ਭਗਵੰਤ ਮਾਨ ਦੇ ਕੀਤੇ ਹੁਕਮਾਂ ਤੇ ਮੋਹਰ ਲਾਈ ਹੈ ਅੱਜ ਛੋਟੇ ਵੀਰ ਅਰਵਿੰਦ ਕੇਜਰੀਵਾਲ ਨੂੰ ਯਾਦ ਕੀਤਾ ਪੰਜਾਬ ਦੇ ਲੋਕਾਂ ਨੇ ਔਰ ਇੱਕ ਤਿਆਨ ਰੱਖਿਓ ਅੱਜ ਤੱਕ ਵੀ ਕਿਸੇ ਮੁੱਖ ਮੰਤਰੀ ਨੇ ਆਪਣਾ ਘਰ ਕਿਰਾਏ ਤੇ ਲੈ ਕੇ ਕਦੀ ਜਿਮਨੀ ਚੋਣ ਨਹੀਂ ਲੜੀ ਅੱਜ ਮੇਰੇ ਛੋਟੇ ਭਾਈ ਨੇ ਔਰ ਸਾਡੀ ਬੱਚੀ ਨੇ ਡਾਕਟਰ ਗੁਰਪ੍ਰੀਤ ਤੇ ਸਾਰੀ ਟੀਮ ਨੇ ਸਾਰੇ ਐਮ.ਐਲ.ਏ ਸਹਿਬਾਨ ਸਾਰੇ ਵਜੀਦ ਸਹਿਬਾਨ ਨੇ ਮੋਰਚਾ ਸਾਂਭਿਆ ਹੋਇਆ ਸੀਗਾ ਘਬਰਾਓ ਨਾ ਆਉਣ ਵਾਲੇ ਸਮੇਂ 'ਚ 117 ਦੇ 17 ਸੀਟਾਂ ਸਿੱਤਾਂਗੇ 77 100% 100% ਬਲੌਕ ਸੰਮਤੀ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤਾਂ ਦੇ ਰਿਜ਼ਲਟ ਭਗਵੰਤ ਮਾਨ ਦੇ ਕੰਮਾਂ ਦੇ ਲੋਕ ਮੋਰ ਲਾਣਗੇ ਔਰ ਸਾਰੀਆਂ ਡੇਰਾ ਬਸਿਆਲ ਕੇ ਦੀਆਂ ਬਲੌਕ ਸੰਮਤੀ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤਾਂ ਜਿੱਤ ਕੇ ਮੈਂ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਂਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਮਿਊਨਿਸਪਲ ਕਮੇਟੀਆਂ ਦੇ ਉੱਪਰ ਜਿਵੇਂ ਮੇਰੇ ਲਾਡੂ ਡੇਰਾ ਬੱਸੀ ਦੋਵੇਂ ਕਮੇਟੀਆਂ ਦੇ ਵਿੱਚ ਪ੍ਰਧਾਨ ਸਹਿਬਾਨ ਐਮਸੀ ਸਹਿਬਾਨ ਨੇ ਪੂਰੀ ਮਿਹਨਤ ਕਰਕੇ ਜਿਹੜਾ ਜਲੰਧਰ ਵਾਸਤੇ ਕੰਮ ਕੀਤਾ ਮੈਂ ਦਿਲੀ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਸ਼ਹਿਰ 'ਚ ਵੀ ਪਹਿਰਾ ਦਿੱਤਾ ਜਲੰਧਰ ਵੀ ਪਹਿਰਾ ਦਿੱਤਾ ਦੋ ਜਗ੍ਹਾ ਡਟ ਕੇ ਇਹਨਾਂ ਨੇ ਕੰਮ ਕੀਤਾ ਡਟ ਕੇ ਇਹਨਾਂ ਦੇ ਨਾਲ ਆ ਅ ਦਿਆਂਗੇ ਦੋ ਚਾਰ ਜਣਾਂ 'ਚ ਇੱਕ ਹੋਰ ਵੱਡੀ ਖੁਸ਼ਖਬਰੀ ਤੁਹਾਨੂੰ ਉਹਦੇ ਵੇਲੇ ਅੱਜ ਮੈਨੂੰ ਕਿਹੜਾ ਕੋਈ ਚੰਗਾ ਨਹੀਂ ਲੱਗਦਾ ਬਹੁਤ ਪਰਮਾਧਮ ਭਰੇਗਾ ਜੈ ਸ਼੍ਰੀ ਨਾਮ ਜੈ